ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਧੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ, ਕਾ ਵਿਰਲੇ ਜਾਏ ਉਠੀ। ਭਗਤ ਸਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨਾ ਲੱਧੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ, ਕਾ ਵਿਰਲੀ ਜਾਏ ਉਠੀ। ਭਗਤ ਸਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ।
ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਦੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ, ਵਿਰਲੀ ਜਾਏ ਉਠੀ। ਭਗਤ ਸਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਦੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ।
ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਦ ਮੁਠੀ। ਇਕ ਅਧ ਨਾਇ ਰਸੀਅੜਾ ਕਾ, ਵਿਰਲੀ ਜਾਏ ਵੁਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆਂ ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਧੀਆ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ। ਇਕਸ ਦੁਹ ਚਉ ਕਿਆ ਗਣੀ, ਸਭ ਇਕਤ ਸਾਦ ਮੁਠੀ। ਇਕ ਅਧ ਨਾਇ ਰਸੀਅੜਾ ਕਾ, ਵਿਰਲੀ ਜਾਏ ਵੁਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਧੀਆ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ, ਕਾ ਵਿਰਲੇ ਜਾਏ ਉਠੀ। ਭਗਤ ਸਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾਂ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨਾ ਲੱਦੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ, ਕਾ ਵਿਰਲੀ ਜਾਏ ਉਠੀ। ਭਗਤ ਸਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾਂ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਦੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀਂ ਡਿਠੜਿਆ।
ਕੋਈ ਜੇ ਮੂਰਖ ਲੋਭੀਆ, ਮੂਲ ਨ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ, ਵਿਰਲੀ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੇ ਚੁੱਪ ਕੀਆ। ਕਦ ਹੀ ਸੁਰਤ ਨ ਲੱਦੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ, ਵਿਰਲੀ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆਂ, ਸੁਣ ਕੇ ਚੁੱਪ ਕੀਆ।
ਕਦੇ ਸੁਰਤ ਨ ਲੱਧੀਆ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ। ਇਕਸ ਦੁਹ ਚਉ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ ਵਿਰਲੇ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੇ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦੇ ਸੁਰਤ ਨ ਲੱਧੀਆ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ, ਸੇ ਅੱਖੀਂ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ ਵਿਰਲੇ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੇ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ।
ਕਦ ਹੀ ਸੁਰਤ ਨਾ ਲੱਦੀਆ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ ਸੇ ਅੱਖੀ ਡਿਠੜਿਆ। ਕੋਈ ਜੇ ਮੂਰਖ ਲੋਭੀਆ ਮੂਲ ਨਾ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ ਵਿਰਲੀ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਨ। ਰਹਾਉ। ਸਭੇ ਗੱਲਾਂ ਜਾਤੀਆ ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਦੀਆ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ ਸੇ ਅੱਖੀ ਡਿਠੜਿਆ। ਕੋਈ ਜੇ ਮੂਰਖ ਲੋਭੀਆ ਮੂਲ ਨ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ ਵਿਰਲੀ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਣ। ਰਹਾਉ। ਸਭੇ ਗੱਲਾਂ ਜਾਤੀਆ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਦੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰ ਤਾ ਸੇ ਅੱਖੀ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ। ਇਕਸ ਦੁਹ ਚਹੁ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ, ਵਿਰਲੀ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ। ਜੋਰ ਤੁਮਾਰੈ ਸੁਖ ਵਸਾ, ਸੱਚ ਸ਼ਬਦ ਨੀਸਾਣ। ਰਹਾਉ। ਸਭੇ ਗੱਲਾਂ ਜਾਤੀਆਂ, ਸੁਣ ਕੈ ਚੁੱਪ ਕੀਆ। ਕਦ ਹੀ ਸੁਰਤ ਨ ਲੱਦੀਆ, ਮਾਇਆ ਮੋਹੜਿਆ। ਦੇ ਬੁਝਾਰਤ ਸਾਰ ਤਾ ਸੇ ਅੱਖੀ ਡਿਠੜਿਆ। ਕੋਈ ਜੇ ਮੂਰਖ ਲੋਭੀਆ, ਮੂਲ ਨਾ ਸੁਣੀ ਕਹਿਆ। ਇਕਸ ਦੁਹ ਚਉ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਅਧ ਨਾਇ ਰਸੀਅੜਾ ਕਾ, ਵਿਰਲੇ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ, ਅਨੰਦ ਕਰੇ ਦਿਨ ਰਾਤ। ਰੰਗ ਰਤੇ ਪਰਮੇਸਰੈ, ਜਨ ਨਾਨਕ ਤਿਨ ਬਲ ਜਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।